ਭਾਜਪਾ ਆਗੂ ਮਾਨਵ ਤਨੇਜਾ ਦੀ ਅਗਵਾਈ ਵਿੱਚ ਗਰੀਨ ਐਵਨਿਊ ਵਿਖੇ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁਘ ਨੇ ਮੀਟਿੰਗ ਵਿੱਚ ਵਪਾਰੀਆਂ ਅਤੇ ਇੰਡਸਟਰੀ ਕਾਰੋਬਾਰੀ ਨਾਲ ਮੁਲਾਕਾਤ ਕੀਤੀ ਅਤੇ ਇਸ ਮੌਕੇ ਉਹਨਾਂ ਨੇ ਕੇਂਦਰ ਸਰਕਾਰ ਦੀਆਂ ਨੀਤੀਆਂ ਬਾਰੇ ਜਾਣੂ ਕਰਵਾਇਆ ਅਤੇ ਨਾਲ ਹੀ ਉਹਨਾਂ ਨੇ ਲੋਕ ਸਭਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਜਗਮੋਹਨ ਸਿੰਘ ਰਾਜੂ, ਰਾਜਵੀਰ ਸ਼ਰਮਾ, ਰਾਜੀਵ ਡਿੰਪੀ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਚੰਦਰ ਸ਼ੇਖਰ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਅਤੇ ਵਰਕਰ ਮੌਜੂਦ ਸਨ।
ਮੈਂ ਇੰਡਸਟਰੀਲਿਸਟਾਂ ਨਾਲ ਬੈਠਾ, ਬੜੀ ਚਿੰਤਾ ਹੈ, ਕਿਉਂਕਿ ਸਟੇਟ ਦੀਆਂ ਸਰਕਾਰਾਂ ਬਹੁਤ ਵੱਡਾ ਰੋਲ ਅਦਾ ਕਰਦੀਆਂ। ਜਿੱਥੇ ਕੇਂਦਰ ਇੱਕ ਮਾਹੌਲ ਬਣਾਉਂਦਾ, ਕੇਂਦਰ ਸਕੀਮਾਂ ਲਿਆਂਦਾ, ਉਹ ਮਾਹੌਲ ਔਰ ਸਕੀਮਾਂ ਨੂੰ ਥੱਲੇ ਇੰਪਲੀਮੈਂਟ ਸਟੇਟਾਂ ਦੀਆਂ ਸਰਕਾਰਾਂ ਨੇ ਕਰਨਾ ਹੁੰਦਾ। ਪੰਜਾਬ ਦੇ ਅੰਦਰ ਪਹਿਲੇ ਆਮ ਆਦਮੀ ਪਾਰਟੀ, ਫਿਰ ਉਸ ਤੋਂ ਪਹਿਲੇ ਕਾਂਗਰਸ ਦੀ ਸਰਕਾਰ ਰਹੀ, ਕੋਈ ਵਿਜ਼ਨ ਹੀ ਨਹੀਂ ਸੀ। ਡਬਲ ਇੰਜਨ ਦੀ ਸਰਕਾਰ ਚਾਹੀਦੀ ਹੈ, ਕੇਂਦਰ 'ਚ ਮੋਦੀ ਸਾਹਿਬ ਦੀ ਸਰਕਾਰ ਔਰ ਪੰਜਾਬ 'ਚ ਵੀ ਮੋਦੀ ਸਾਹਿਬ ਦੀ ਸਰਕਾਰ। ਇਹਦੀ ਸ਼ੁਰੂਆਤ ਚੌਵੀ ਕਰੀਏ ਤੇ ਚੌਵੀ ਦੇ ਅੰਦਰ ਅੰਮ੍ਰਿਤਸਰੋਂ ਮੋਦੀ ਸਾਹਿਬ ਦਾ ਪ੍ਰਤੀਨਿਧੀ ਜਿੱਤ ਕੇ ਜਾਵੇ, ਤਾਂ ਕਿ ਅੰਮ੍ਰਿਤਸਰ ਪੂਰੇ ਦੇਸ਼ 'ਚ ਜਿਸ ਤਰ੍ਹਾਂ ਤਰੱਕੀ ਹੋ ਰਹੀ ਹੈ, ਅੰਮ੍ਰਿਤਸਰ 'ਚ ਵੀ ਹੋ ਸਕੇ।